ਗੋਲਡਨ ਹੀ ਲੁੱਕ ਕਿਉਂ ਦਿੱਤੀ ਗਈ ਹੈ, ਸੁਨਹਿਰੀ ਲੁੱਕ ਕਿਉਂ ਦਿੱਤੀ?
ਇਹ ਗੋਲਡਨ ਏਜ ਦਾ ਤੁਸੀਂ ਰੀਜਨ ਪੁੱਛ ਰਹੇ ਹੋ, ਇਹ ਹੈ peace and prosperity and harmony.
ਜੀ।
ਐਸੀ ਦੁਨੀਆ ਆਉਣ ਵਾਲੀ ਹੈਗੀ ਹੈ, ਉਹਦਾ ਅਸੀਂ ਸੱਦਾ ਦਿੰਦੇ, ਭਾਈਓ ਬਹਿਨੋ ਆਓ, ਤੁਸੀਂ ਵੀ ਮੈਡੀਟੇਸ਼ਨ ਸਿੱਖੋ, ਆਪਣੇ ਘਰ ਦੇ ਵਿੱਚ ਸੁੱਖ, ਸ਼ਾਂਤੀ, ਸਮਰਿੱਧੀ, ਪਿਆਰ, ਮੁਹੱਬਤ ਲੈ ਕੇ ਆਓ। ਇੱਕ ਸੌ ਅਠਤਾਲੀ ਕੰਟਰੀ ਦੇ ਵਿੱਚ ਇਹ ਸੰਸਥਾ ਕੰਟੀਨਿਊਸ ਹੈ। ਇਹ ਰਾਜਯੋਗ ਮੈਡੀਟੇਸ਼ਨ ਸਿਖਾਉਂਦੇ ਹੈ। ਐਵਰੀਵਨ, ਛੋਟਾ ਪੰਜ ਸਾਲ ਤੋਂ ਲੈ ਕੇ ਸਾਲ ਤੱਕ ਕਿਸੇ ਕੋਈ ਵੀ ਬੰਦਾ ਇਹਦੇ ਵਿੱਚ ਮੈਡੀਟੇਸ਼ਨ ਕਰ ਸਕਦਾ ਹੈ। ਜੇ ਤੁਹਾਡੇ ਅੰਦਰ ਸ਼ਾਂਤੀ ਹੋਏਗੀ, ਖੁਸ਼ੀ ਹੋਏਗੀ, ਪਿਆਰ ਹੋਏਗਾ, ਤੁਸੀਂ ਘਰ ਦੇ ਵਿੱਚ ਵੀ ਖੁਸ਼ਹਾਲ ਰਹੋਗੇ।
ਬਿਲਕੁਲ।
ਜੇ ਤੁਸੀਂ ਘਰ ਜਾਓਗੇ, ਬੱਚੇ ਖੁਸ਼ ਹੋਣਗੇ, ਪਤਨੀ ਖੁਸ਼ ਹੋਏਗੀ। ਬਾਹਰ ਜਾਓਗੇ, ਜੇ ਤੁਸੀਂ ਇਰੀਟੇਟ ਰਹੋਗੇ, ਪਰੇਸ਼ਾਨ ਰਹੋਗੇ, ਤੁਸੀਂ ਜਦ ਵਰਕ ਪਲੇਸ ਤੇ ਜਾਓਗੇ, ਵਰਕ ਪਲੇਸ ਤੇ ਵੀ ਤੁਹਾਨੂੰ ਟੈਨਸ਼ਨ ਹੋਏਗੀ। ਤਾਂ ਮੈਡੀਟੇਸ਼ਨ ਤੋਂ ਜਿਹੜੀ ਹੈ ਨਾ ਆਪਣੀ ਹੀਲਿੰਗ ਵਾਸਤੇ, ਜੈਸੇ ਕਿ ਅੱਜ ਕੱਲ੍ਹ ਖਾਣਾ ਜ਼ਰੂਰੀ ਹੈ, ਮਾਈਂਡ ਦੀ ਖੁਰਾਕ ਵਾਸਤੇ ਮੈਡੀਟੇਸ਼ਨ ਉਨੀ ਹੀ ਜ਼ਰੂਰੀ ਹੈ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ। ਪਿੱਛੇ ਤੁਸੀਂ ਮੇਰੇ ਆਟੋ ਦੇਖ ਸਕਦੇ ਹੋ, ਇਹ ਸੁਨਹਿਰੇ ਰੰਗ ਦਾ ਹੈ, ਦੇਖਣ ਨੂੰ ਐਂ ਲੱਗਦਾ ਵੀ ਸੋਨੇ ਦਾ ਬਣਾਇਆ ਹੋਇਆ ਹੈ। ਤੇ ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਅਵਤਾਰ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਵੱਲੋਂ ਇਸ ਆਟੋ ਨੂੰ ਜਿਹੜੀ ਡਿਫਰੈਂਟ ਲੁੱਕ ਦਿੱਤੀ ਗਈ ਹੈ। ਕਾਰਨ ਕੀ ਹੈ ਉਹ ਵੀ ਪੁੱਛਾਂਗੇ, ਹੋਰ ਵੀ ਗੱਲਬਾਤ ਕਰਾਂਗੇ ਕਿ ਕੀ ਕਿਸ ਮਕਸਦ ਨਾਲ ਜਿਹੜਾ ਇਸ ਆਟੋ ਨੂੰ ਜਿਹੜਾ ਹੈ ਗੋਲਡਨ ਲੁੱਕ ਦਿੱਤੀ ਗਈ ਹੈ। ਲੋਕ ਤਾਂ ਆਟੋ ਬਹੁਤ ਚਲਾਉਂਦੇ ਨੇ, ਪਰ ਗੋਲਡਨ ਹੀ ਲੁੱਕ ਕਿਉਂ ਦਿੱਤੀ ਗਈ ਹੈ, ਕੋਈ ਹੋਰ ਲੁੱਕ ਜਿਹੜੀ ਕਿਉਂ ਨਹੀਂ ਦਿੱਤੀ? ਸਭ ਤੋਂ ਪਹਿਲਾਂ ਸਵਾਗਤ ਕਰਦੇ, ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਆਟੋ ਦੀ ਜੇਕਰ ਗੱਲ ਕੀਤੀ ਜਾਵੇ, ਗੋਲਡਨ ਹੀ ਲੁੱਕ ਕਿਉਂ ਦਿੱਤੀ ਗਈ ਹੈ, ਸੁਨਹਿਰੀ ਲੁੱਕ ਕਿਉਂ ਦਿੱਤੀ ਗਈ ਹੈ?
ਗੋਲਡਨ ਲੁੱਕ ਇਸ ਵਾਸਤੇ ਦਿੱਤੀ ਗਈ ਹੈ ਕਿ ਸਤਯੁਗ, ਕਲਯੁਗ, ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਕਲਯੁਗ ਬਾਅਦ ਸਤਯੁਗ ਆ ਰਿਹਾ, ਕਿਉਂਕਿ ਪੁਰਾਣੀ ਦੁਨੀਆ ਦਾ ਵਿਨਾਸ਼ ਹੋਣਾ ਹੈ, ਨਵੀਂ ਦੁਨੀਆ ਆ ਰਹੀ ਹੈ, ਇਸ ਲਈ ਗੋਲਡਨ ਦੁਨੀਆ ਕੀਤੀ ਹੈ।
ਜੀ ਜੀ ਜੀ। ਗੋਲਡਨ ਦੁਨੀਆ ਤੇ ਨਵੀਂ ਦੁਨੀਆ ਆ ਰਹੀ ਹੈ, ਤੇ ਗੋਲਡਨ ਕਰਨ ਦਾ ਕੀ ਮਕਸਦ ਹੈ?
ਹਾਂ, ਗੋਲਡਨ ਦੁਨੀਆ ਆ ਰਹੀ ਹੈ, ਨਵੀਂ ਦੁਨੀਆ, ਇਸ ਵਾਸਤੇ ਵੀ ਇਹ ਇਹਨਾਂ ਦੁਨੀਆ ਨੂੰ ਦੱਸਿਆ ਜਾਵੇ ਵੀ ਗੋਲਡਨ ਪੁੱਛਦੇ ਆ ਵੀ ਗੋਲਡਨ ਕਿਉਂ ਕੀਤਾ। ਮੈਂ ਕਿਹਾ ਗੋਲਡਨ ਦੁਨੀਆ ਆ ਰਹੀ ਹੈ, ਇਸ ਵਾਸਤੇ ਗੋਲਡਨ ਕੀਤਾ, ਤੁਹਾਨੂੰ ਪਤਾ ਲੱਗੇ ਵੀ ਬ੍ਰਹਮ ਕੁਮਾਰੀ ਰਾਜਯੋਗ ਮੈਡੀਟੇਸ਼ਨ ਹੈ।
ਜੀ। ਹਾਂ ਹਾਂ ਹਾਂ।
ਇਹ ਸੰਸਥਾ ਜਿਹੜੀ ਹੈ ਪੂਰੇ ਵਰਲਡ 'ਚ ਚੱਲ ਰਹੀ ਹੈ ਔਰ ਹਰ ਇੱਕ ਨੂੰ ਪਰਿਚੈ ਦੇਣਾ ਵੀ ਹਰ ਆਤਮਾ ਨੂੰ ਪਰਿਚੈ ਦੇਣਾ ਵੀ ਰਾਜਯੋਗ ਮੈਡੀਟੇਸ਼ਨ ਕਰੋ, ਨਵੀਂ ਦੁਨੀਆ ਜਾਣਾ, ਇਹ ਪੁਰਾਣੀ ਦੁਨੀਆ ਜਾ ਰਹੀ ਹੈ।
ਹੂੰ ਹੂੰ ਜੀ।
ਠੀਕ ਹੈ।
ਅੱਛਾ, ਤੇ ਆਪਾਂ ਗੱਲ ਕਰ ਰਹੇ ਆਟੋ ਦੀ, ਕਿੰਨੇ ਟਾਈਮ ਹੋ ਗਿਆ ਤੁਸੀਂ ਆਟੋ ਚਲਾ ਰਹੇ ਹੋ?
ਹਾਂ, ਆਟੋ ਚਲਾਉਂਦੇ ਮੈਨੂੰ ਸਤਾਰਾਂ ਅਠਾਰਾਂ ਸਾਲ ਹੋ ਗਏ ਨੇ।
ਸਤਾਰਾਂ ਅਠਾਰਾਂ ਸਾਲ ਹੋਏ। ਤੇ ਸੁਨਹਿਰਾ ਹੀ ਆਟੋ ਚਲਾ ਰਹੇ ਹੋ ਕਿ ਹੁਣ ਕੁਝ ਦਿਨ ਪਹਿਲਾਂ ਤੋਂ ਹੀ ਕਰਾਇਆ?
ਨਹੀਂ, ਇਸ ਤੋਂ ਪਹਿਲੇ ਬਲੈਕ ਸੀ।
ਹੂੰ
ਬਾਅਦ ਜਦੋਂ ਮੈਂ ਬਾਬਾ ਨਾਲ ਜੁੜਿਆ, ਜਦ ਮੈਨੂੰ ਪਰਿਚੈ ਮਿਲਿਆ ਵੀ ਇਹ ਪੁਰਾਣੀ ਦੁਨੀਆ ਜਾ ਰਹੀ ਹੈ, ਨਵੀਂ ਆ ਰਹੀ ਹੈ, ਇਸ ਕਰਕੇ ਮੈਨੂੰ ਸੰਕਲਪ ਚੱਲਿਆ ਵੀ ਗੋਲਡਨ ਦੁਨੀਆ ਆ ਰਹੀ ਹੈ ਅਤੇ ਫਿਰ ਗੋਲਡਨ ਕਲਰ ਕਰਾਂਗੇ।
ਹੂੰ ਹੂੰ ਗੋਲਡਨ ਕਿਉਂ ਨਾ ਕੀਤਾ ਜਾਏ। ਅੱਛਾ, ਗੋਲਡਨ ਦਾ ਮਕਸਦ ਕੀ ਹੈ? ਮਕਸਦ ਕੀ ਹੈ ਕਿ ਆਪਾਂ ਕਹੀਏ ਇੱਕ ਸਟੋਰੀ ਦਾ ਹਮੇਸ਼ਾ ਕਨਕਲੂਜਨ ਨਿਕਲਦਾ, ਇਹਦਾ ਕੀ ਮਕਸਦ ਹੈ?
ਇਹਦਾ ਮਕਸਦ ਹੈ ਕਿ ਦੇਖੋ, ਆਪਾਂ ਨੂੰ ਖੁਸ਼ੀ ਹੁੰਦੀ ਹੈ, ਦੁਨੀਆ ਵੀ ਦੇਖ ਕੇ ਖੁਸ਼ ਹੁੰਦੀ ਹੈ ਬਈ, ਕਿਉਂਕਿ ਆਇਰਨ ਦੁਨੀਆ ਹੈ ਅਤੇ ਗੋਲਡਨ ਦੇਖ ਕੇ, ਗੋਲਡਨ ਲੱਭਦਾ ਨਹੀਂ ਕਿਸੇ ਨੂੰ, ਗੋਲਡਨ ਪਾਉਣ ਨੂੰ ਵੀ ਨਹੀਂ ਮਿਲਦਾ, ਅਤੇ ਗੋਲਡਨ ਦੇਖ ਕੇ ਦੁਨੀਆ ਖੁਸ਼ ਹੁੰਦੀ ਹੈ ਬਈ ਮੈਂ ਸਾਨੂੰ ਤਾਂ ਖੁਸ਼ੀ ਚਾਹੀਦੀ ਹੈ ਬਈ ਹਰ ਇੱਕ ਦੀ ਮੁਸਕਰਾਹਟ ਹੋਵੇ ਦੇਖੇ।
ਜੀ। ਹੂੰ ਜੀ ਬਿਲਕੁਲ ਜੀ। ਅੱਛਾ ਬਾਬਾ ਜੀ, ਕੋਈ ਤੁਹਾਡੇ ਤੋਂ ਕਹਿੰਦਾ ਆ ਕਿ ਕਿਤੇ ਗੁ- ਸੋਨੇ ਦਾ ਤਾਂ ਨਹੀਂ ਆਟੋ ਚੱਕੀ ਫਿਰਦੇ, ਕੁਛ ਏਦਾਂ ਦੇ ਕਮੈਂਟ ਮਿਲਦੇ?
ਹਾਂ ਹਾਂ, ਕਹਿ ਦਿੰਦੇ ਆ ਬਾਈ। ਮੈਂ ਕਿਹਾ ਸੋਨਾ ਤੇ ਅੱਸੀ ਹਜ਼ਾਰ ਰੁਪਏ ਤੋਲਾ ਹੈਗਾ, ਇਹ ਲਾ ਲਓ ਜੇ ਲੈਂਦਾ ਜੇ ਤੇ, ਹੈ ਨਾ।
ਹਾਂ ਜੀ। ਅੱਛਾ, ਜਦੋਂ ਲੋਕੀ ਬਹਿੰਦੇ ਨੇ ਕਿੰਨੇ ਕੁ ਖੁਸ਼ ਹੁੰਦੇ ਨੇ?
ਹਾਂ
ਹੁੰਦਾ ਸਪੈਸ਼ਲ ਸਵਾਰੀ ਆ ਕੇ ਬਹਿੰਦੀ ਹੋਵੇ, ਯਾਰ ਉਹਨਾਂ ਦਾ ਸੁਨਹਿਰਾ ਆਟੋ ਉਹਦੇ ਵਿੱਚ ਬਹਿਣਾ ਆ।
ਹਾਂ ਹਾਂ ਹਾਂਜੀ, ਸਵਾਰੀਆਂ ਕਈ ਗੱਡੀਆਂ ਛੱਡ ਕੇ ਆ ਜਾਂਦੀਆਂ ਵੀ, ਕਿਉਂਕਿ ਖੁਸ਼ੀ ਹੁੰਦੀ ਹੈ ਵੀ ਦੇਖੀਏ ਗੋਲਡਨ 'ਚ ਬਹਿ ਕੇ ਦੇਖੀਏ, ਨਜ਼ਾਰਾ ਲਈਏ, ਹਵਾ ਖਾਈਏ।
ਹਾਂ ਜੀ ਜੀ। ਪਰ ਇਹਦੇ ਵਿੱਚ ਬੈਠਣ ਨਾਲੋਂ ਸਾਰਿਆਂ ਨਾਲੋਂ ਵੱਖਰਾ ਸਵਾਦ ਆਉਂਦਾ ਕਿ ਸੇਮ ਹੀ ਆਉਂਦਾ ਆ ਬੈਠਣ ਦਾ?
ਨਹੀਂ, ਸਵਾਦ ਤਾਂ ਅਲੱਗ ਅਲੱਗ ਹੈ ਹਰ ਗੱਡੀ ਦਾ, ਅਤੇ ਇਹਦੇ 'ਚ ਹੈ ਕਿ ਜੇ ਕੋਈ ਆਤਮਾ ਬਹਿੰਦੀ, ਭਾਈ ਭੈਣ ਬਹਿੰਦਾ, ਉਹਨਾਂ ਨੂੰ ਪਰਿਚੈ ਦੇਈਦਾ ਬਈ ਪਰਮਾਤਮਾ ਦਾ ਇਹ ਗਿਆਨ ਰਾਜਯੋਗ ਮੈਡੀਟੇਸ਼ਨ ਕਰਾ ਰਿਹਾ, ਬ੍ਰਹਮ ਕੁਮਾਰ ਬ੍ਰਹਮ ਕੁਮਾਰੀ ਨਾਮ ਹੈ, ਕਿਉਂਕਿ ਵਕਤ ਜਾ ਰਿਹਾ, ਥੋੜ੍ਹਾ ਹੀ ਟਾਈਮ ਰਹਿ ਗਿਆ, ਇਸ ਕਰਕੇ ਉਹਨਾਂ ਨੂੰ ਪਰਿਚੈ ਦੇਈਦਾ ਅਤੇ ਪੰਪਲੇਟ ਵਗੈਰਾ, ਕਾਪੀ ਵਗੈਰਾ ਦੇ ਦਈਦੀ ਹੈ ਬਈ ਇਸ ਕਰਕੇ ਕਿ ਕਿਸੇ ਦੀ ਬੁੱਧੀ ਦਾ ਤਾਲਾ ਖੁੱਲ੍ਹ ਜਾਏ, ਕਿਉਂਕਿ ਰਾਵਣ ਦਾ ਯੁੱਗ ਹੈ ਨਾ, ਇਸ ਟਾਈਮ ਸਭ ਦੀ ਬੁੱਧੀ ਨੂੰ ਤਾਲੇ ਵੱਜੇ ਹੈ, ਅਤੇ ਤਾਲੇ ਕੌਣ ਖੋਲ੍ਹਦਾ?
ਹਾਂ ਹਾਂ ਜੀ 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 ਜੀ। ਹੂੰ ਹੂੰ ਜੀ। ਤਾਲੇ ਵੱਜੇ ਆ।
ਪਰਮਾਤਮਾ ਆ ਕੇ ਖੋਲ੍ਹਦਾ, ਸ਼ਿਵ ਪਰਮਾਤਮਾ ਉਹੀ ਤਾਲੇ ਖੋਲ੍ਹਦਾ।
ਪਰਮਾਤਮਾ। ਹੂੰ ਜੀ। ਤੇ ਆਟੋ ਦਾ ਰੰਗ ਜਿਹੜਾ ਸੁਨਹਿਰਾ ਕੀਤਾ, ਕਿੰਨਾ ਕੁ ਖਰਚਾ ਜਿਹੜਾ ਹੈ ਇਹਦੇ ਵਿੱਚ ਆ ਗਿਆ ਸੀ?
ਇਹ ਦੇਖੋ ਜੀ, ਸੇਵਾ ਹੈਗੀ ਹੈ, ਸਾਡੇ ਭਾਈ ਭੈਣ ਸਾਰੇ ਮਦਦ ਕਰ ਦਿੰਦੇ ਆ, ਸੇਵਾ ਕਰਾ ਦਿੰਦੇ ਆ ਆਪ ਹੀ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਆਉਂਦੇ ਹੁੰਦਿਆਂ।
ਅੱਛਾ, ਕਦੇ ਇੱਦਾਂ ਹੋਇਆ ਕਿ ਸੁਨਹਿਰੇ ਲੁੱਕ ਦੇ ਨਾਲ ਨਾਲ ਤੁਹਾਨੂੰ ਜਿਹੜੇ ਇਨਕਮ ਜ਼ਿਆਦਾ ਹੋ ਗਈ ਹੋਵੇ? ਪਹਿਲਾਂ ਜਿਹੜਾ ਤਿੰਨ ਸੌ ਚਾਰ ਸੌ ਕਮਾਉਂਦੇ ਹੋਣਗੇ, ਪਰ ਲੋਕੀ ਜਿਹੜਾ ਹੁਣ ਜ਼ਿਆਦਾ ਬਹਿੰਦੇ ਨੇ ਤਾਂ ਜ਼ਿਆਦਾ ਇਨਕਮ ਆਉਂਦੀ ਹੋਵੇ?
ਇਨਕਮ ਦੀ ਕੋਈ ਟੈਨਸ਼ਨ ਨਹੀਂ ਲੈਣੀ ਹੈ, ਬਾਬਾ ਨੇ ਦੇਣਾ ਦੋ ਘੰਟੇ 'ਚ ਦੇ ਦੇਣਾ, ਜੇ ਨਹੀਂ ਦੇਣਾ ਤਾਂ ਸਾਰੀ ਦਿਹਾੜੀ ਨਹੀਂ ਦੇਣਾ, ਸ਼ਾਮ ਨੂੰ ਇੱਕ ਘੰਟੇ ਦੇ ਦੇਣਾ, ਉਹ ਟੈਨਸ਼ਨ ਨਹੀਂ ਲਈਦੀ।
ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ ਹੈ। ਤੇ ਜਿਹੜਾ ਇਹ ਆਟੋ ਆ, ਇਹ ਆਪਣੇ ਵੱਲੋਂ ਤੁਸੀਂ ਮੋਡੀਫਾਈ ਕਰਾਇਆ ਕਿ ਕੰਪਨੀ ਤੋਂ ਹੀ ਇੱਦਾਂ ਲਿਆ ਸੀਗਾ?
ਇਹ ਆਪਣੇ ਹੱਥੀਂ ਕੀਤਾ ਬਾਬਾ ਨੇ, ਖੁਦ ਸੰਕਲਪ ਦਿੱਤਾ, ਸੰਕਲਪ ਕਰਕੇ ਆਪ ਹੀ ਮੈਂ ਇਹਨੂੰ ਤਿਆਰ ਕੀਤਾ, ਕਿਉਂਕਿ ਹੁਣ ਕਰਾਵਣ ਕਰਨ ਕਰਾਵਣ ਹਾਰ ਹੈ ਨਾ, ਉਹ ਕਰਵਾਉਂਦਾ ਤਾਂ ਅਸੀਂ ਕਰ ਲੈਂਦੇ ਹਾਂ, ਬੱਚੇ ਹੈ ਨਾ ਸੇਵਾ ਵਾਲੇ।
ਹੂੰ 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 ਕਿਆ ਬਾਤ। ਤੇ ਆਪ ਹੀ ਲੁੱਕ ਦਿੱਤੀ ਗਈ ਹੈ, ਸਾਰੀ ਦੀ ਸਾਰੀ ਲੁੱਕ ਆਪ ਦਿੱਤੀ ਗਈ ਹੈ।
ਹਾਂਜੀ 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 ਹਾਂਜੀ।
ਕਿੰਨਾ ਕੁ ਆਪਾਂ ਕਹਿ ਸਕਦੇ ਕਿ ਕਿੰਨੇ ਕੁ ਲੋਕ ਦੇਖਦੇ ਆ ਤੇ ਕਮੈਂਟ ਵੀ ਕਰਦੇ ਹੋਣੇ ਆ, ਬਹੁਤ ਜ਼ਿਆਦਾ ਪਿਆਰ ਵੀ ਕਰਦੇ ਹੋਣੇ ਆ?
ਦੇਖੋ ਜੀ, ਬਾਜ਼ਾਰ 'ਚ ਲੰਘੀਦਾ, ਪੂਰਾ ਲੁਧਿਆਣਾ ਘੁੰਮੀਦਾ, ਹਰ ਆਤਮਾ ਖੁਸ਼ ਹੁੰਦੀ ਹੈ, ਹਰ ਦੇਖ ਕੇ ਖੁਸ਼ ਹੁੰਦਾ ਇਹਨੂੰ, ਕਿਉਂਕਿ ਦੇਖਿਆ ਨਹੀਂ ਨਾ ਕਦੀ ਕਿਸੇ ਨੇ ਅਸੀਂ।
ਜੀ। ਹੂੰ ਕਈ ਵਾਰੀ ਹੁੰ- ਹਾਂ ਬਿਲਕੁਲ, ਬਹੁਤ ਡਿਫਰੈਂਟ ਹੈ।
ਹਾਂ,
ਅੱਛਾ ਬਾਬਾ ਜੀ, ਸੁਨਹਿਰਾ ਰੰਗ ਤਾਂ ਤੁਸੀਂ ਚੂਜ਼ ਕਰ ਲਿਆ, ਜੇ ਆਪਾਂ ਗੱਲ ਕਰੀਏ ਹੋਰ ਵੀ ਰੰਗ ਦੀ ਹੈ ਨਾ, ਹੋਰ ਵੀ ਤਾਂ ਰੰਗ ਨੇ, ਉਹ ਚਾਹੁੰਦੇ ਹੋ ਕਿ ਹੋਰ ਰੰਗਾਂ ਦੇ ਵੀ ਮੈਂ ਆਟੋ ਬਣਾਵਾਂ?
ਨਹੀਂ ਨਹੀਂ, ਮੈਂ ਬਣਾਉਣ ਦੇ ਚੱਕਰਾਂ 'ਚ ਨਹੀਂ ਆ।
ਹੂੰ
ਮੈਨੂੰ ਤਾਂ ਸੰਕਲਪ ਆਇਆ ਸੀ ਬਈ ਗੋਲਡਨ ਦੁਨੀਆ ਆ ਰਹੀ ਹੈ ਤੇ ਗੋਲਡਨ ਰੰਗ ਕਰ ਔਰ ਦੁਨੀਆ ਨੂੰ ਦੱਸ ਬਈ ਗੋਲਡਨ, ਕਿਉਂਕਿ ਪਿਓ ਸਾਨੂੰ ਦੱਸਿਆ ਨਾ, ਕਿਉਂਕਿ ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਕਲ ਤੋਂ ਬਾਅਦ ਆਉਂਦਾ ਸੰਗਮ ਯੁੱਗ।
ਕਿਉਂ ਲੱਗਦਾ ਕਿ ਗੋਲਡਨ ਦੁਨੀਆ ਆ ਰਹੀ ਹੈ? ਹੂੰ ਜੀ। ਹਾਂ
ਸੰਗਮ ਯੁੱਗ 'ਤੇ ਪਿਓ ਮੇਰਾ ਆਉਂਦਾ ਸ਼ਿਵ ਸੌ ਸਾਲ ਵਾਸਤੇ, ਜਿਹਦੇ ਅਠਾਸੀ ਸਾਲ ਹੋ ਗਏ ਨਾ ਆਏ ਨੂੰ, ਬਾਰਾਂ ਸਾਲ ਰਹਿ ਗਏ ਨੇ ਬਾਕੀ, ਕਿਉਂਕਿ ਵਰਲਡ ਵਾਰ ਲੱਗਣ ਵਾਲੀ ਹੈ, ਟਾਈਮ ਥੋੜ੍ਹਾ ਹੈ।
ਹਾਂ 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 ਹੂੰ ਜੀ। ਹਾਂ
ਠੀਕ ਹੈ।
ਜੀ, ਤੇ ਸਵੇਰੇ ਕਿੰਨੇ ਵਜੇ ਜਾਂਦੇ ਹੋ?
ਦੇਖੋ ਜੀ, ਸੱਤ ਸਾਢੇ ਸੱਤ ਨਿਕਲ ਜਾਈਦਾ।
ਤੇ ਰਾਤੀ ਕਿੰਨੇ ਵਜੇ ਆਉਂਦੇ ਹੋ?
ਰਾਤੀ ਨਹੀਂ, ਬਾਰਾਂ ਇੱਕ ਵਜੇ ਆ ਜਾਈਦਾ, ਫਿਰ ਆਰਾਮ ਨਾਲ ਰੈਸਟ ਕਰੀਦਾ, ਸ਼ਾਮ ਨੂੰ ਪੜ੍ਹਾਈ 'ਤੇ ਜਾਈਦਾ, ਘੰਟਾ ਦੋ ਘੰਟੇ ਚਲਾਈ ਦੀ, ਬਸ ਆਪਾਂ ਨੂੰ ਦਾਲ ਫੁਲਕਾ ਚਾਹੀਦਾ, ਆਪ ਹਾਏ ਹਾਏ ਨਹੀਂ ਲੱਗੀ ਹੋਈ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪ- ਪਰਿਵਾਰ ਵਿੱਚ ਦੋ ਲੜਕੇ ਹੈ, ਇੱਕ ਵਾਈਫ ਹੈ।
ਹਾਂ। ਤੇ ਤੁਸੀਂ ਹੋ।
ਹਾਂ।
ਤੇ ਮੁੰਡੇ ਕਹਿੰਦੇ ਨਹੀਂ ਪਾਪਾ ਸਭ ਤੋਂ ਵੱਖਰਾ ਆਟੋ ਬਣਾ ਲਿਆ? ਸਾਰੇ ਸਾਨੂੰ ਕਮੈਂਟ ਕਰਕੇ ਪੁੱਛਦੇ ਨੇ, ਸਾਰੇ ਸਾਨੂੰ ਕਹਿੰਦੇ ਕਿ ਤੇਰੇ ਪਾਪਾ ਤਾਂ ਮਤਲਬ ਸੁਨਹਿਰਾ ਅ, ਸੋਨੇ ਦਾ ਜਿਹੜਾ ਹੈ ਆਟੋ ਲੈ ਤੁਰ- ਅ, ਲੈ ਕੇ ਘੁੰਮ ਰਹੇ ਨੇ।
ਦੇਖੋ ਜੀ, ਕਹਿਣ ਵਾਲੇ ਤਾਂ ਕਹਿੰਦੇ ਇਹਦਾ ਦਿਮਾਗ ਖਰਾਬ ਹੋਇਆ ਹੈ, ਹੈ ਨਾ, ਕਿਉਂਕਿ ਹਰ ਇੱਕ ਦੀ ਆ- ਆਤਮਾ ਦਾ ਅਲੱਗ-ਅਲੱਗ ਰੋਲ ਹੈ।
ਅੱਛਾ। ਹਾਂ। ਆਪਣੀ ਆਪਣੀ ਬਿਲਕੁਲ।
ਮੈਨੂੰ ਆਪਣੀ ਖੁਸ਼ੀ ਹੈ, ਉਹਨਾਂ ਨੂੰ ਆਪਣਾ ਹੈ, ਸਭ ਨੂੰ ਆਪਣਾ ਆਪਣਾ।
ਹੂੰ।
ਅੜੋਸੀ ਪੜੋਸੀ ਕੋਈ ਵੀ ਸੋਚਦਾ ਨਾ ਪਾਗਲ ਹੈਗਾ ਇਹ, ਇਹ ਐਵੇਂ ਪੈਸੇ ਲਾਉਂਦਾ ਰਹਿੰਦਾ ਹੈ, ਮਤਲਬ ਕਿ ਦਿਮਾਗ।
ਅੱਛਾ, ਕਹਿੰਦੇ ਨੇ ਲੋਕ ਕਿ ਪਾਗਲ ਹੈ, ਕਿ ਐਵੇਂ ਪੈਸੇ ਲਾਈ ਜਾਂਦੇ ਹੋ।
ਹਾਂ ਹਾਂ, ਪੈਸੇ ਲਾਏ, ਉਹਨਾਂ ਨੂੰ ਕੀ ਪਤਾ ਦੁਨੀਆ 'ਚ ਕੀ ਹੋਣ ਵਾਲਾ, ਕੀ ਨਹੀਂ ਹੋਣ ਵਾਲਾ, ਕਿਉਂਕਿ ਆਤਮਾ ਸੁੱਤੀਆਂ ਨੇ ਨਾ, ਜਾਗਦੀਆਂ ਨਹੀਂ ਹੈ।
ਮਤਲਬ ਬਿਲਕੁਲ ਬਿਲਕੁਲ, ਇੱਕ ਮਤਲਬ ਅਲੱਗ ਹੀ ਮੈਸੇਜ ਦੇ ਰਹੇ ਹੋ, ਇੱਕ ਅਲੱਗ ਹੀ ਅਵਤਾਰ ਦੇ ਵਿੱਚ ਤੁਸੀਂ ਰੂਪ ਦੇ ਵਿੱਚ ਇੱਕ ਮੈਸੇਜ ਦੇ ਰਹੇ ਹੋ।
ਹਾਂ ਹਾਂ, ਇਹ ਬਾਬਾ ਦਾ ਰੱਥ ਹੈਗਾ, ਜਿਵੇਂ ਪੁਸ਼ਪ ਵਿਮਾਨ ਚੱਲਦੇ ਆ ਨਾ ਉੱਪਰ ਸਵਰਗ 'ਚ, ਉਹੀ ਪੁਸ਼ਪ ਵਿਮਾਨ ਹੈ।
ਹਾਂ। ਜੀ। ਸੋ ਤੁਹਾਡੀ ਸੰਸਥਾ ਹੈ ਜਿਹਦਾ ਜਿਹਦਾ ਜ਼ਿਕਰ ਜਿਹੜਾ ਬਾਬਾ ਜੀ ਕਰ ਰਹੇ ਸੀਗੇ?
ਇਹ ਮੇਰੀ ਸੰਸਥਾ ਨਹੀਂ ਹੈ, ਇਹ ਸੰਸਥਾ ਪਰਮਾਤਮਾ ਦੀ ਹੈ ਔਰ ਇਹ ਇੰਟਰਨੈਸ਼ਨਲ ਹੈ।
ਜੀ। ਜੀ।
ਇੱਕ ਸੌ ਅਠਤਾਲੀ ਕੰਟਰੀ ਦੇ ਵਿੱਚ ਇਹ ਸੰਸਥਾ ਕੰਟੀਨਿਊਸ ਹੈ। ਇਹ ਰਾਜਯੋਗ ਮੈਡੀਸਨ ਸਿਖਾਉਂਦੇ ਹੈ।
ਜੀ। ਹੂੰ।
ਐਵਰੀਵਨ, ਛੋਟਾ ਪੰਜ ਸਾਲ ਤੋਂ ਲੈ ਕੇ ਸਾਲ ਤੱਕ ਕਿਸੇ ਕੋਈ ਵੀ ਬੰਦਾ ਇਹਦੇ ਵਿੱਚ ਮੈਡੀਟੇਸ਼ਨ ਕਰ ਸਕਦਾ ਹੈ।
ਜੀ।
ਔਰ ਜੋ ਇਹ ਗੋਲਡਨ ਏਜ ਦਾ ਤੁਸੀਂ ਰੀਜਨ ਪੁੱਛ ਰਹੇ ਹੋ, ਇਹ ਹੈ peace and prosperity and harmony.
ਜੀ।
ਐਸੀ ਦੁਨੀਆ ਆਉਣ ਵਾਲੀ ਹੈਗੀ ਹੈ, ਉਹਦਾ ਅਸੀਂ ਸੱਦਾ ਦਿੰਦੇ, ਭਾਈਓ ਬਹਿਨੋ ਆਓ, ਤੁਸੀਂ ਵੀ ਮੈਡੀਟੇਸ਼ਨ ਸੀਖੋ, ਆਪਣੇ ਘਰ ਦੇ ਵਿੱਚ ਸੁੱਖ, ਸ਼ਾਂਤੀ, ਸਮਰਿੱਧੀ, ਪਿਆਰ, ਮੁਹੱਬਤ ਲੈ ਕੇ ਆਓ। ਫਿਰ ਸਵ ਪਰਿਵਰਤਨ ਸੇ ਵਿਸ਼ਵ ਪਰਿਵਰਤਨ, स्व परिवर्तन।
ਅੱਜ ਦੇ ਟਾਈਮ ਦੇ ਵਿੱਚ ਕੀ ਲੱਗਦਾ ਹੈ ਕਿ ਮੈਡੀਟੇਸ਼ਨ ਕਿੰਨੇ ਕੁ ਜ਼ਿਆਦਾ ਜ਼ਰੂਰੀ ਹੈ?
आज के सामने तो मैडम मैं कहता हूँ हंड्रेड परसेंटेज जरूरी है, सबको करनी चाहिए, क्योंकि ਮੈਡੀਟੇਸ਼ਨ ਨਾਲ ਇੱਕ ਤਾਂ ਰਿਲੈਕਸ ਰਹਿੰਦਾ ਬਹੁਤ ਜ਼ਿਆਦਾ। ਜੇ ਤੁਹਾਡੇ ਅੰਦਰ ਸ਼ਾਂਤੀ ਹੋਏਗੀ, ਖੁਸ਼ੀ ਹੋਏਗੀ, ਪਿਆਰ ਹੋਏਗਾ, ਤੁਸੀਂ ਘਰ ਦੇ ਵਿੱਚ ਵੀ ਖੁਸ਼ਹਾਲ ਰਹੋਗੇ।
ਬਿਲਕੁਲ।
ਜੇ ਤੁਸੀਂ ਘਰ ਜਾਓਗੇ, ਬੱਚੇ ਖੁਸ਼ ਹੋਣਗੇ, ਪਤਨੀ ਖੁਸ਼ ਹੋਏਗੀ। ਬਾਹਰ ਜਾਓਗੇ, ਜੇ ਤੁਸੀਂ ਇਰੀਟੇਟ ਰਹੋਗੇ, ਪਰੇਸ਼ਾਨ ਰਹੋਗੇ, ਤੁਸੀਂ ਜਦ ਵਰਕ ਪਲੇਸ 'ਤੇ ਜਾਓਗੇ, ਵਰਕ ਪਲੇਸ 'ਤੇ ਵੀ ਤੁਹਾਨੂੰ ਟੈਨਸ਼ਨ ਹੋਏਗੀ, ਤੁਹਾਡਾ ਬੌਸ ਵੀ ਖੁਸ਼ ਨਹੀਂ ਹੋਏਗਾ, ਘਰ ਦੇ ਵਿੱਚ ਵੀ ਬੱਚੇ ਠੀਕ ਨਹੀਂ ਰਹਿਣਗੇ, ਹੈ ਕਿ ਨਹੀਂ?
ਜੀ। ਬਿਲਕੁਲ।
ਤਾਂ ਮੈਡੀਟੇਸ਼ਨ ਤੋਂ ਜਿਹੜੀ ਹੈ ਨਾ ਆਪਣੀ ਹੀਲਿੰਗ ਵਾਸਤੇ, ਜੈਸੇ ਕਿ ਅੱਜ ਕੱਲ੍ਹ ਖਾਣਾ ਜ਼ਰੂਰੀ ਹੈ, ਮਾਈਂਡ ਦੀ ਖੁਰਾਕ ਵਾਸਤੇ ਮੈਡੀਟੇਸ਼ਨ ਉਨੀ ਹੀ ਜ਼ਰੂਰੀ ਹੈ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਹੋ ਰਹੇ ਹਨ ਨਾ, ਟੈਨਸ਼ਨ, ਪਰੇਸ਼ਾਨੀ ਕਿਸੇ ਨਾ ਕਿਸੇ ਤਰ੍ਹਾਂ ਤੇ ਹੋ ਹੀ ਜਾਂਦਾ ਹੈ।
ਬਿਲਕੁਲ। ਹੂੰ।
ਜਦੋਂ ਤੁਸੀਂ ਮੈਡੀਟੇਸ਼ਨ ਕਰਕੇ ਤੁਸੀਂ ਖੁਸ਼ ਰਹਿ ਸਕਦੇ ਹੋ ਫ੍ਰੀ 'ਚ, ਜਿਹਦਾ ਕੋਈ ਚਾਰਜ ਨਹੀਂ ਹੈਗਾ, ਤਾਂ ਕਿੰਨੀ ਅੱਛੀ ਗੱਲ ਹੈ।
ਬਿਲਕੁਲ।
ਅੱਛਾ, ਇਹ ਜਿਹੜੀ ਸਾਰੀ ਬਿਮਾਰੀਆਂ, ਇਹ ਸਾਈਕੋਸੋਮੈਟਿਕ ਹੁੰਦੀਆਂ, ਜਿੰਨੀ ਵੀ ਡਿਸੀਜ਼ ਹੈ, ਯਾਨੀ ਪਹਿਲੇ ਬ੍ਰੇਨ 'ਚ ਆਉਂਦੀ ਹੈ, ਫਿਰ ਸਰੀਰ ਦੇ ਵਿੱਚ ਆਉਂਦੀ ਹੈ। ਇਸ ਕਰਕੇ ਜੇ ਤੁਸੀਂ ਆਪਣਾ ਮਾਈਂਡ ਠੀਕ ਕਰ ਲਿਆ ਤਾਂ ਸਰੀਰ ਆਪਣੇ ਆਪ ਠੀਕ ਹੋ ਗਿਆ, ਬਸ ਰਿਲੇਸ਼ਨਸ ਠੀਕ ਹੋ ਗਏ, ਤੁਹਾਡਾ ਵਰਕ ਪਲੇਸ ਠੀਕ ਹੋ ਗਿਆ।
ਹੂੰ। ਜੀ।
ਤਾਂ peace peace and prosperity and harmony, ਇਹ ਸਭ ਇਹ ਦੁਨੀਆ ਦਾ, ਇਹਦਾ ਗੋਲਡਨ ਏਜ ਦਾ ਮਤਲਬ ਹੀ ਹੈ ਪੀਸ, ਪ੍ਰੋਪਰਟੀ ਐਂਡ ਹਾਰਮਨੀ, समृद्धि की दुनिया, प्यार की दुनिया, प्रेम की, खुशी की, आनंद की, प्यार की, पवित्रता की ऐसी दुनिया आने वाली है जो हम सबको मिल के बनानी है। ये नहीं मैं कि भाई हम सबको, सभी जाति, सभी धर्म, सब पूरे वर्ल्ड के लोग मिल करके हम एक क्या कहेंगे उसको, एफर्ट करेंगे ना मिल करके, है कि नहीं, कंबाइंड स्वरूप होकर के, तो वो दुनिया आएगी।
ਜੀ। ਜੀ।
एक के एफर्ट से नहीं आएगी।
ਜੀ।
परमात्मा का मैसेज सबके लिए है और वो पता है, वो जो परमपिता परमात्मा है जिसका ये भाई जी मैसेज दे रहे थे शिव, उनको कहते हैं हम सदा शिव निराकार।
ਬਿਲਕੁਲ।
परम पिता परमात्मा सदा शिव निराकार, जो सबदा ही प्यो है, उसके लिए तो सब बराबर हैं।
ਜੀ।
तो ये आध्यात्मिक शक्तियों को जगाने के लिए है।
ਜੀ।
जो राजयोग मेडिटेशन है, हमारे अंदर जितनी भी हिडन पावर्स हैं, अब हमें पता ही नहीं है कितनी पड़ी हुई हैं, उनको जगाएंगे तो सौहार्द पैदा होगा, प्रेम पैदा होगा, हमारी एफिशिएंसी बढ़ेगी, कैपेबिलिटी बढ़ेगी, ठीक नहीं, इसके लिए है जी।
ਹੂੰ। ਹੂੰ। ਹੂੰ।
तो इसके लिए अब आपको मैं भी मेडिटेशन करता हूँ सिक्स ईयर से, मेरे को बहुत बहुत टेंशन परेशानी थी, सारी रिमूव हो गई।
ਜੀ। ਜੀ।
अब देखो मेरी सिक्सटी फोर ईयर्स एज है, तो आपको लगता ही होगा कि भाई इतनी ज़्यादा नहीं, मैं मस्त हूँ, फ्री हूँ।
ਜੀ।
जैसे भाई जी हमारे, इनकी भी बहुत एज है और हम बहुत आपस में मिल के प्यार से।
ਪਰ ਅੱਜ ਦੇ ਟਾਈਮ ਦੇ ਦੇ ਵਿੱਚ ਤਾਂ ਪੈਸਾ ਹੀ ਬਹੁਤ ਵੱਡੀ ਚੀਜ਼ ਹੈ, ਜਿਹਦੇ ਕੋਲ ਪੈਸਾ ਹੋਵੇ ਜ਼ਿੰਦਗੀ ਉਹ ਕਹਿੰਦੇ ਬਹੁਤ ਵਧੀਆ ਨਿਕਲ ਜਾਂਦੀ ਹੈ।
देखो मैडम, एक फैक्टर है पैसा, मनी, ऑल the factors नहीं है।
ਜੀ।
मान लो कोई आदमी बहुत बीमार है, उसके पैसा बहुत है, तो बताओ क्या उसको सारी खुशियां हैं? घर में बच्चे परेशान हैं, मान लो किसी का बच्चा फेल हो जाता है, किसी का बच्चा, तो क्या पैसे से वो खरीद सकता है? हम पैसे से सुविधाएं तो खरीद सकते हैं, शांति नहीं खरीद सकते, सुख नहीं खरीद सकते, आनंद नहीं खरीद सकते, ब्लिस नहीं ले सकते।
ਬਿਲਕੁਲ। ਜੀ।
पैसे से साधन इकट्ठे कर सकते हो, खुशियां नहीं खरीद सकते।
ਜੀ। ਬਿਲਕੁਲ।
वो खुशियां के लिए आपको समझ, पीस ऑफ माइंड, हार्ट में हारमोनी, प्यार, सौहार्द, भाईचारा, ये सब चाहिए ही चाहिए।
ਬਿਲਕੁਲ।
डिवाइन पावर्स यानी दिव्य गुण और दिव्य शक्तियां जब तक आपके अंदर नहीं होंगी, आपके समाज में, आपके घर में, पूरे विश्व में सुख और शांति की परमानेंट दुनिया कभी स्थापित नहीं हो सकती है।
ਹੂੰ।
तो स्व परिवर्तन से विश्व परिवर्तन, पहले हम खुद पे काम करते हैं, फिर हम दूसरों को बताते हैं।
ਜੀ। ਬਿਲਕੁਲ। ਬਿਲਕੁਲ।